ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਹੁਣ ਉਹਨਾਂ ਦੇ ਵੱਲੋਂ ਦਿਨ-ਦਿਹਾੜੇ ਹੀ ਲੋਕਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤਾਜ਼ਾ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਘਰ ਦੀਆਂ ਕੰਧਾਂ ਟੱਪ ਕੇ ਚੋਰ ਘਰ ਦੇ ਅੰਦਰ ਦਾਖਲ ਹੋਏ ਨੇ ਅਤੇ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਨੇ। ਦਰਅਸਲ ਹੁਸ਼ਿਆਰਪੁਰ ਦੇ ਵਾਰਡ ਨੰਬਰ ਚੌਵੀ ਅਧੀਨ ਆਉਂਦੇ ਮੁਹੱਲਾ ਦਸ਼ਮੇਸ਼ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੀਤੇ ਕੱਲ ਸਿਖਰ ਦੁਪਹਿਰ ਹੀ ਇੱਕ ਚੋਰ ਦੇ ਵੱਲੋਂ ਘਰ ਦੀ ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੋਇਆ ਜਾਂਦਾ ਹੈ ਅਤੇ ਦਸ ਲੱਖ ਰੁਪਏ ਦੀ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਉੱਥੇ ਘਟਨਾ ਤੋਂ ਬਾਅਦ ਥਾਣਾ ਮਾਡਲ ਟਾਊਨ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਗੱਲਬਾਤ ਕਰਦੇ ਘਰ ਦੇ ਮਾਲਕ ਮੰਗਤ ਰਾਮ ਨੇ ਦੱਸਿਆ ਹੈ ਕਿ ਬੀਤੇ ਕੱਲ ਤੋਂ ਉਹਨਾਂ ਦੇ ਰਿਸ਼ਤੇਦਾਰ 'ਚ ਵਿਆਹ ਸੀ ਅਤੇ ਉਹ ਇਸ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ ਸਨ। ਇਸੇ ਦੌਰਾਨ ਜਦੋਂ ਉਹ ਘਰ ਵਾਪਸ ਆਏ ਤਾਂ ਗੇਟ ਨੂੰ ਅੰਦਰੋਂ ਕੁੰਡਾ ਲੱਗਿਆ ਹੋਇਆ ਸੀ ਅਤੇ ਜਦੋਂ ਉਹਨਾਂ ਨੇ ਕੰਧ ਟੱਪ ਕੇ ਆਪਣਾ ਗੇਟ ਖੋਲ੍ਹਿਆ ਤਾਂ ਮੇਨ ਦਰਵਾਜ਼ਾ ਖੋਲ੍ਹਣ ਤੋਂ ਬਾਅਦ ਘਰ ਦੇ ਅੰਦਰ ਸਾਰਾ ਸਮਾਨ ਬਿਖਰਿਆ ਹੋਇਆ ਸੀ ਅਤੇ ਅਲਮਾਰੀਆਂ ਦੇ ਤਾਲੇ ਵੀ ਟੁੱਟੇ ਹੋਏ ਸਨ। ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਾਂਚ ਕੀਤੀ ਗਈ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਚੋਰ ਦਸ ਤੋਲੇ ਸੋਨਾ ਅਤੇ ਨਗਦੀ ਲੈ ਕੇ ਫਰਾਰ ਹੋ ਗਏ ਨੇ।
ਗੱਲਬਾਤ ਜੀ, ਅਸੀਂ ਮੈਰਿਜ 'ਤੇ ਗਏ ਸੀ ਕੱਲ੍ਹ ਸਾਢੇ ਕੁ ਗਿਆਰਾਂ ਵਜੇ ਅਤੇ ਮੈਰਿਜ ਤੋਂ ਬਾਅਦ ਅਸੀਂ ਸ਼ਾਮੀ ਆਏ ਪੰਜ ਕੁ ਵਜੇ। ਪੰਜ ਵਜੇ ਆਏ ਅਤੇ ਅਸੀਂ ਚਾਬੀ ਮੇਰੀ ਮਤਲਬ ਮਕਾਨ ਦੀ ਉਹ ਪੜੋਸੀਆਂ ਨੂੰ ਦੇ ਦਿੱਤੀ ਸੀ। ਪੜੋਸੀਆਂ ਕੋਲ ਚਾਬੀ ਅਸੀਂ ਲਈ, ਆ ਕੇ ਲੈ ਕੇ ਅਤੇ ਗੇਟ ਜਿਹੜਾ ਖੋਲ੍ਹਿਆ ਅਤੇ ਅੰਦਰੋਂ ਕੁੰਡੀ ਲੱਗੀ ਹੋਈ ਸੀ। ਸਾਨੂੰ ਇੱਥੋਂ ਡਾਊਟ ਜਿਹਾ ਹੋ ਗਿਆ ਵੀ ਅੰਦਰ ਜਿਹੜੀ ਕੁੰਡੀ ਲੱਗੀ ਵੀ ਇਹ ਕੋਈ ਚੱਕਰ ਹੋ ਗਿਆ। ਕੁੜੀ ਸਾਡੀ ਤਾਂ ਲੱਗ ਪਈ ਰੋਣ ਵੀ ਕਹਿੰਦੀ ਵੀ ਕੋਈ ਚੱਕਰ ਹੋ ਗਿਆ। ਫਿਰ ਅਸੀਂ ਮੁੰਡੇ ਆਪਣੇ ਗੁਆਂਢੀਆਂ ਦੇ ਆਏ, ਉਹਨਾਂ ਨੂੰ ਪਿੱਛ- ਪਿੱਛੇ ਚੜ੍ਹ ਕੇ ਇੱਦਾਂ ਮਤਲਬ ਅੰਦਰ ਐਂਟਰ ਕੀਤੀ, ਐਂਟਰ ਖੋਲ੍ਹ ਕੇ ਕੁੰਡਾ ਖੋਲ੍ਹਿਆ। ਫਿਰ ਜਿਹੜਾ ਕੁੰਡਾ ਖੋਲ੍ਹ ਕੇ ਅੰਦਰ ਅੰਦਰ ਗਏ ਤਾਂ ਇਹ ਟੁੱਟਾ ਪਿਆ ਸੀ, ਲਾਈਟਾਂ ਜਗਦੀਆਂ ਸੀ, ਪੱਖੇ ਚੱਲਣ ਡਿਆ ਸੀ ਅਤੇ ਅੰਦਰ ਸਭ ਖਲਾਰਾ ਖਲੂਰਾ ਸਮਾਨ। ਉਹਨੇ ਲੋਕਰ ਤੋੜਿਆ, ਲੋਕਰ ਤੋੜ ਕੇ ਤਕਰੀਬਨ ਸਾਡਾ ਤਕਰੀਬਨ ਦਸ ਲੱਖ ਪਲੱਸ ਮਤਲਬ ਨੁਕਸਾਨ ਸਾਡਾ ਹੋ ਗਿਆ। ਮਤਲਬ ਸੋਨਾ ਸੀ, ਫਿਰ ਕੈਸ਼ ਸੀ, ਹਾਂਜੀ, ਡਾਲਰ ਸੀ, ਆਪਣੇ ਕਰੰਸੀ ਥੋੜ੍ਹੀ ਜਿਹੀ ਉਹ ਲੈ ਗਏ।
ਕੀ ਕੀ ਲੈ ਗਏ ਅੰਕਲ ਜੀ? ਸੋਨਾ ਕਿੰਨੇ ਕੁ ਤੋਲਾ ਸੀ, ਤੋਲੇ ਤੋਲੇ ਸੀਗਾ?
ਸੋਨਾ ਦਸ ਤੋਂ ਉੱਪਰ ਹੀ ਹੋਣਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ ਟੋਟਲ?
ਹਾਂਜੀ, ਨੁਕਸਾਨ ਟੋਟਲ ਤਾਂ ਦਸ ਲੱਖ ਤੋਂ ਉੱਪਰ ਹੀ ਆ।
ਕਿੰਨਾ ਕੁ ਨੁਕਸਾਨ ਹੋਇਆ ਟੋਟਲ? ਠੀਕ ਹੈ ਜੀ, ਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ?
ਹਾਂਜੀ ਹਾਂਜੀ, ਕੰਪਲੇਂਟ ਰਾਤੀ ਲਿਖਾਈ ਸੀ, ਪੁਲਿਸ ਆਈ ਸੀ, ਉਹ ਦੇਖੀ ਉਹਨਾਂ ਨੇ, ਉਹਨੂੰ ਉਹਨਾਂ ਨੂੰ ਫੁਟੇਜ ਵੀ ਦਿਖਾਈ ਆਪਣੀ ਆ, ਸਾਡੇ ਕੈਮਰੇ ਲੱਗਿਆ ਸੀ ਗੁਆਂਢੀਆਂ ਦੇ, ਉਹਦੇ ਵਿੱਚ ਉਹਨੇ ਦੇਖਿਆ, ਉਹ ਉਹਨਾਂ ਨੇ ਪਛਾਣ ਵੀ ਲਿਆ। ਉਹ ਕਹਿੰਦੇ ਸਾਲਾ ਫੜ ਨਹੀਂ ਹੁੰਦਾ, ਇਹ ਕਈ ਵਾਰ ਅੱਗੇ ਵੀ ਚੋਰੀਆਂ ਕੀਤੀਆਂ ਨੇ। ਅਤੇ ਕਹਿੰਦੇ ਉਹੀ ਆ ਲੱਗ ਦੋ ਦੋ ਜਣੇ ਸੀ ਆਪਸ ਵਿੱਚ, ਕਹਿੰਦੇ ਉਹੀ ਆ, ਉਹੀ ਆ, ਇੱਦਾਂ ਕਰਨ ਲੱਗ ਪਏ।
ਕਿ ਸੀਸੀਟੀਵੀ ਵਿੱਚ ਕਿੰਨੇ ਚੋਰ ਨਜ਼ਰ ਆ ਰਹੇ ਆ?
ਉਹਦੇ 'ਚ ਇਕੱਲਾ ਇੱਕੋ ਹੀ ਆ ਰਿਹਾ ਜੀ, ਇੱਕੋ ਹੀ। ਉਹ ਐਂਟਰ ਵੀ ਕੀਤਾ ਅਤੇ ਜਦੋਂ ਗਿਆ ਬਾਹਰ ਸਮਾਨ ਇਕੱਠਾ ਕਰਕੇ ਉਹ ਡਿੱਗੀ ਜਿਹੀ ਬਣਾ ਕੇ ਅਤੇ ਸ਼ਾਲ ਦੇ ਵਿੱਚ, ਸਾਡੀ ਬੇਟੀ ਦਾ ਸ਼ਾਲ ਸੀ, ਉਹਦੇ ਵਿੱਚ ਇੱਕ ਸਮਾਨ ਲਪੇਟ ਕੇ ਜਾ ਰਿਹਾ ਸੀ।
ਇੱਧਰ ਦੀ ਜਾ ਰਿਹਾ ਸੀ ਤੇ ਇੱਧਰ ਦੀ ਆਇਆ ਸੀ, ਉਹ ਇੱਧਰ ਨੂੰ ਜਾ ਰਿਹਾ ਸੀ,
ਤੇ ਆਪਣਾ ਪਰਨਾ ਛੱਡ ਗਿਆ ਜੀ।
ਆਪਣਾ ਪਰਨਾ ਛੱਡ ਗਿਆ ਉਹ ਇੱਥੇ ਆਪਣੇ ਨਾਲ।
ਤੁਹਾਨੂੰ ਕਿਸੇ ਤੇ ਸ਼ੱਕ ਵਗੈਰਾ ਜਾਂ ਕਿਸੇ ਤੇ ਕੁਛ ਹੈਗਾ ਡਾਊਟ?
ਡਾਊਟ ਸਾਨੂੰ ਹਜੇ ਤੇ ਦੇਖਿਆ ਨਹੀਂ ਕਦੀ ਉਹ। ਹਾਂਜੀ,
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਕਰਦੇ ਵੀ ਉਹਨੂੰ ਘੱਟ ਜਲਦ ਤੋਂ ਜਲਦ ਫੜਿਆ ਜਾਵੇ ਅਤੇ ਸਾਡਾ ਜਿਹੜਾ ਸਮਾਨ ਵਾ- ਵਾਪਸ ਕੀਤਾ ਜਾਵੇ। ਅਸੀਂ ਇਹ ਮੰਗ ਕਰਦੇ ਹਾਂ।
ਤੋਂ ਬਾਅਦ ਉਹਨਾਂ ਦੇ ਵੱਲੋਂ ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਹੁਣ ਉਹਨਾਂ ਦੇ ਵੱਲੋਂ ਦਿਨ-ਦਿਹਾੜੇ ਹੀ ਲੋਕਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤਾਜ਼ਾ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਘਰ ਦੀਆਂ ਕੰਧਾਂ ਟੱਪ ਕੇ ਚੋਰ ਘਰ ਦੇ ਅੰਦਰ ਦਾਖਲ ਹੋਏ ਨੇ ਅਤੇ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਨੇ। ਦਰਅਸਲ ਹੁਸ਼ਿਆਰਪੁਰ ਦੇ ਵਾਰਡ ਨੰਬਰ ਚੌਵੀ ਅਧੀਨ ਆਉਂਦੇ ਮੁਹੱਲਾ ਦਸ਼ਮੇਸ਼ ਨਗਰ ਤੋਂ ਸਾਹਮਣੇ ਆਇਆ, ਜਿੱਥੇ ਕਿ ਬੀਤੇ ਕੱਲ ਸਿਖਰ ਦੁਪਹਿਰ ਹੀ ਇੱਕ ਚੋਰ ਦੇ ਵੱਲੋਂ ਘਰ ਦੀ ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੋਇਆ ਜਾਂਦਾ ਹੈ ਅਤੇ ਦਸ ਲੱਖ ਰੁਪਏ ਦੀ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਉੱਥੇ ਘਟਨਾ ਤੋਂ ਬਾਅਦ ਥਾਣਾ ਮਾਡਲ ਟਾਊਨ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਗੱਲਬਾਤ ਕਰਦੇ ਘਰ ਦੇ ਮਾਲਕ ਮੰਗਤ ਰਾਮ ਨੇ ਦੱਸਿਆ ਹੈ ਕਿ ਬੀਤੇ ਕੱਲ ਤੋਂ ਉਹਨਾਂ ਦੇ ਰਿਸ਼ਤੇਦਾਰ 'ਚ ਵਿਆਹ ਸੀ ਅਤੇ ਉਹ ਇਸ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਏ ਸਨ। ਇਸੇ ਦੌਰਾਨ ਜਦੋਂ ਉਹ ਘਰ ਵਾਪਸ ਆਏ ਤਾਂ ਗੇਟ ਨੂੰ ਅੰਦਰੋਂ ਕੁੰਡਾ ਲੱਗਿਆ ਹੋਇਆ ਸੀ ਅਤੇ ਜਦੋਂ ਉਹਨਾਂ ਨੇ ਕੰਧ ਟੱਪ ਕੇ ਆਪਣਾ ਗੇਟ ਖੋਲ੍ਹਿਆ ਤਾਂ ਮੇਨ ਦਰਵਾਜ਼ਾ ਖੋਲ੍ਹਣ ਤੋਂ ਬਾਅਦ ਘਰ ਦੇ ਅੰਦਰ ਸਾਰਾ ਸਮਾਨ ਬਿਖਰਿਆ ਹੋਇਆ ਸੀ ਅਤੇ ਅਲਮਾਰੀਆਂ ਦੇ ਤਾਲੇ ਵੀ ਟੁੱਟੇ ਹੋਏ ਸਨ। ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਾਂਚ ਕੀਤੀ ਗਈ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਚੋਰ ਦਸ ਤੋਲੇ ਸੋਨਾ ਅਤੇ ਨਗਦੀ ਲੈ ਕੇ ਫਰਾਰ ਹੋ ਗਏ ਨੇ।